ਬਿਲਕੁਲ ਥੱਲੇ ਵਾਲੀ।
ਅੱਛਾ ਜੀ।
ਅਸੀਂ ਇੱਥੇ ਆਉਂਦੇ, ਸਾਨੂੰ ਨਹੀਂ ਪਤਾ ਲੱਗਾ, ਇੱਧਰੋਂ ਇੰਨੀ ਤੇਜ਼ ਕਿਤੇ ਆਈ ਆ, ਸਾਨੂੰ ਨਹੀਂ ਪਤਾ ਲੱਗਾ। ਸਾਨੂੰ ਪਤਾ ਉਦੋਂ ਲੱਗਾ ਵੀ ਜਦੋਂ ਅਸੀਂ ਉਹਦੇ ਵਿੱਚ ਪਿੱਛੇ ਗਏ ਆ।
ਤੁਸੀਂ ਗੱਡੀ 'ਚ ਹੀ ਜੀ?
ਅਸੀਂ ਗੱਡੀ 'ਚ ਹਾਂ, ਮੈਂ ਸੀ, ਮੇਰਾ ਭਣਵਈਆ ਸੀ, ਇੱਕ ਮੇਰਾ ਬੇਟਾ, ਬੇਟੀ, ਇੱਕ ਛੋਟਾ ਭਣੇਵਾਂ ਸੀ, ਇੱਕ ਭਣੇਵੀਂ ਸੀ।
ਕੀ ਕੰਡੀਸ਼ਨ ਕੀ ਹੈ ਉਹਨਾਂ ਦੀ?
ਉਹਨਾਂ ਦੀ ਕੰਡੀਸ਼ਨ, ਭਣੇਵੀਂ ਦੇ ਵੀ ਸੱਟ ਬਹੁਤ ਜ਼ਿਆਦਾ ਵਾ, ਮੇਰੇ ਬੇਟੇ ਦੇ ਵੀ ਸੱਟ ਇੱਥੇ ਆ, ਭਣਵਈਏ ਦੇ ਵੀ ਸਿਰ 'ਚ ਆ ਸੱਟਾਂ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ ਤੁਸੀਂ?
ਅਸੀਂ ਤੇ ਇੱਥੇ ਦਵਾਈਆਂ ਵਾਲੇ ਚੌਂਕ ਤੋਂ ਆ ਰਹੇ, ਗਮਾਨਪੁਰੇ ਚੱਲੇ ਹਾਂ।
ਨਹੀਂ, ਹੱਡੀ ਫ੍ਰੈਕਚਰ ਹੈ, ਤੁਸੀਂ ਦਿਖਾਇਓ ਭਾਜੀ, ਐਕਸਰਾ ਕਰਾਇਓ। ਹੱਡੀ ਫ੍ਰੈਕਚਰ।
ਜੀ ਪੇਟ ਤੇ ਨਹੀਂ ਆ, ਆ ਚੂੜੇ ਤੇ ਆ, ਉਧਰੋਂ ਇੱਥੇ ਆ।
ਚੂਲੇ ਦੇ ਜੀ। ਗੁੱਝੀਆਂ ਸੱਟਾਂ ਲੱਗੀਆਂ ਹੋਈਆਂ ਜੀ ਇਹਨਾਂ ਦੇ।
ਗੁੜੀਆਂ ਨੂੰ ਵੀ ਬੇਟਾ ਤੇਰਾ ਕੀ ਮਾਹੌਲ ਆ, ਕੀ ਮਾਹੌਲ ਆ, ਉਹ ਐ ਹੀ ਹੋ ਗਈ ਗਰੀਬੀ,
ਉਹ ਖੜਾ ਨਹੀਂ ਹੋਇਆ ਯਾਰ, ਇਹ ਬੋਲੀ ਨਹੀਂ।
ਬਹੁਤ ਜ਼ਿਆਦਾ ਮੇਜਰ ਹੈ।
ਚਲੋ ਮਾਰੇ ਭਲਾ ਕਰੇ ਜੀ। ਖੜੀ ਕਰਨ ਲੱਗੇ ਤੇ ਗਾਂਹ ਨੂੰ ਜਾ ਕੇ ਖੜੀ ਕਰਤੀ, ਚੰਗੇ ਨਹੀਂ ਤੇ ਅਸੀਂ ਵੀ ਨਾਲ ਹੀ ਜਾਣਾ।
ਬੱਚਿਆਂ ਦਾ
ਬਹੁਤ ਜ਼ਬਰਦਸਤ ਹੋਇਆ ਜੀ। ਇਹ ਨੰਬਰ ਵੇਖੋ ਓਏ।
ਇਹ ਸਾਡੀ ਗੱਡੀ ਦੀ, ਉਹਨਾਂ ਦੀ ਗੱਡੀ ਦੀ ਵੀ।
2 ਮਿੰਟ ਭਾਈ।
ਉਹਨਾਂ ਨੇ ਆਪੇ।
ਇੱਕ ਬੰਦਾ, ਇੱਕ ਬਾਕੀ ਚਾਰ, ਦੋ ਜਣੇ, ਦੋ ਮੇਨ
ਆਪ ਵਿੱਚ ਬੈਠੇ ਹੋਏ ਦੂਜੀ ਗੱਡੀ ਦੇ ਵਿੱਚ।
ਹਾਂ। ਸਰ, ਘੱਟੋ ਘੱਟ ਵੀ ਮੋੜ ਤੇ 120 30 ਦੀ ਸਪੀਡ ਤੇ ਉਹ ਆਉਂਦਿਆ ਸੀ, 120 30 ਤੇ। ਉਹਨੇ ਚੁੱਕ ਕੇ ਗੱਡੀ ਉੱਥੋਂ ਮਾਰੀ ਆ ਤੇ ਵੇਖੋ ਗੱਡੀ ਕਿੱਥੇ ਆ ਗਈ ਹੈ।
ਦੋਵੇਂ ਗੱਡੀਆਂ।
ਹੈਂ?
ਆਹੋ, ਆਪੇ ਇਹਨੂੰ ਜ਼ਿੰਮੇਵਾਰ, ਅਸੀਂ ਕਿਆ ਕਰ ਸਕਦੇ, ਅਸੀਂ ਆਪੇ ਕੀ ਆਖਣਾ ਵਾ। ਹਾਂ, ਅਸੀਂ ਕਿਉਂ ਕਰੀਏ ਕੰਮ ਇਹ? ਬਸ।
ਹਾਂਜੀ ਭਾਜੀ, ਕੀ ਨਾਂ ਜੀ?
ਤੁਸੀਂ ਦੱਸੋ ਜਰਾ।
ਮੇਰਾ ਨਾਮ ਅਮਨਪ੍ਰੀਤ ਜੀ।
ਹਾਂਜੀ, ਕੀ ਹੋਇਆ ਜੀ, ਸਾਰਾ ਦੱਸੋ।
ਭਾਜੀ, ਅਸੀਂ ਬਸ ਇੱਥੋਂ ਨਾ ਸਹਿਜੇ ਸਹਿਜੇ ਆਉਂਦੇ ਆ, ਇੱਧਰਲੀ ਸਾਈਡ ਆ ਥੱਲੇ ਵਾਲੀ।
ਅੱਛਾ ਜੀ।
ਬਿਲਕੁਲ ਥੱਲੇ ਵਾਲੀ।
ਅੱਛਾ ਜੀ।
ਅਸੀਂ ਇੱਥੇ ਆਉਂਦੇ, ਸਾਨੂੰ ਨਹੀਂ ਪਤਾ ਲੱਗਾ, ਇੱਧਰੋਂ ਇੰਨੀ ਤੇਜ਼ ਕਿਤੇ ਆਈ ਆ, ਸਾਨੂੰ ਨਹੀਂ ਪਤਾ ਲੱਗਾ। ਸਾਨੂੰ ਪਤਾ ਉਦੋਂ ਲੱਗਾ ਵੀ ਜਦੋਂ ਅਸੀਂ ਉਹਦੇ ਵਿੱਚ ਪਿੱਛੇ ਗਏ ਆ।
ਤੁਸੀਂ ਗੱਡੀ 'ਚ ਹੀ ਜੀ?
ਅਸੀਂ ਗੱਡੀ 'ਚ ਹਾਂ, ਮੈਂ ਸੀ, ਮੇਰਾ ਭਣਵਈਆ ਸੀ, ਇੱਕ ਮੇਰਾ ਬੇਟਾ, ਬੇਟੀ, ਇੱਕ ਛੋਟਾ ਭਣੇਵਾਂ ਸੀ, ਇੱਕ ਭਣੇਵੀਂ ਸੀ।
ਕੀ ਕੰਡੀਸ਼ਨ ਕੀ ਹੈ ਉਹਨਾਂ ਦੀ?
ਉਹਨਾਂ ਦੀ ਕੰਡੀਸ਼ਨ, ਭਣੇਵੀਂ ਦੇ ਵੀ ਸੱਟ ਬਹੁਤ ਜ਼ਿਆਦਾ ਵਾ, ਮੇਰੇ ਬੇਟੇ ਦੇ ਵੀ ਸੱਟ ਇੱਥੇ ਆ, ਭਣਵਈਏ ਦੇ ਵੀ ਸਿਰ 'ਚ ਆ ਸੱਟਾਂ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ ਤੁਸੀਂ?
ਅਸੀਂ ਤੇ ਇੱਥੇ ਦਵਾਈਆਂ ਵਾਲੇ ਚੌਂਕ ਤੋਂ ਆ ਰਹੇ, ਗਮਾਨਪੁਰੇ ਚੱਲੇ ਹਾਂ।
ਤੇ ਕੀ ਕੰਡੀਸ਼ਨ ਕੀ ਹੈ ਉਹਨਾਂ ਦੀ ਜੀ?
ਕੰਡੀਸ਼ਨ ਉਹਨਾਂ ਦੀ ਸੱਟ ਕਾਫੀ ਜ਼ਿਆਦਾ ਵਾ।
ਲੈ ਗਏ ਇਹਨਾਂ ਨੂੰ।
ਸੀਰੀਅਸ ਆ।
ਜਿਨ੍ਹਾਂ ਨੇ ਐਕਸੀਡੈਂਟ ਕੀਤਾ, ਡਰਿੰਕ ਡਰੂੰਕ ਕੀਤੀ ਸੀ?
ਉਹਨਾਂ ਸ਼ਰਾਬ ਪੀਤੀ ਫੁੱਲ, ਰੱਜੇ ਫੁੱਲ। ਅਜੇ ਗੱਡੀ ਪਈਆਂ, ਸ਼ਰਾਬ ਨਾਲ ਰੱਜੇ ਫੁੱਲ। ਉਹਨਾਂ ਸਾਨੂੰ ਚੁੱਕਿਆ ਤੱਕ ਨਹੀਂ ਆ। ਇੱਥੇ ਚੁੱਕਿਆ ਸਾਨੂੰ ਦੂਜੀ ਪਬਲਿਕ ਨੇ ਆ ਕੱਢਿਆ ਵਾ।
ਤੇ ਪੁਲਿਸ ਆ ਗਈ ਸੀ?
ਨਹੀਂ, ਇਹ ਮੌਕੇ ਤੇ ਬਾਅਦ ਚ ਆਏ ਆ ਜਦੋਂ ਇਹਨਾਂ ਵੇਖਿਆ ਵਾ।
ਤੇ ਕੀ ਮੰਗ ਕੀ ਆ ਤੁਹਾਡੀ?
ਮੰਗ ਵੇਖੋ, ਇਨਸਾਫ ਹੋਣਾ ਚਾਹੀਦਾ।
ਇਨਸਾਫ ਹੀ ਹੋਏਗਾ ਜੀ।
ਜਿਹੜੇ ਅੱਜ ਸਾਡੇ ਨਿੱਕੇ ਨਿੱਕੇ ਬੱਚੇ ਮਰ ਜਾਂਦੇ, ਕੌਣ ਜ਼ਿੰਮੇਵਾਰ ਸੀ? ਇਹਨਾਂ ਨੇ ਸ਼ਰਾਬ ਪੀ ਕੇ ਤੇ ਉਹ ਰੱਜ ਕੇ ਘਰ ਚਲ ਗਏ ਆ।
ਤੁਸੀਂ ਵੀ ਜ਼ਖਮੀ ਜੀ?
ਮੇਰੇ ਵੀ ਸੱਟਾਂ ਲੱਗੀਆਂ ਵਾ।
ਸੱਟਾਂ ਲੱਗੀਆਂ ਨਾ, ਪੇਟ ਤੇ ਲੱਗੀਆਂ ਜੀ ਇਹਨੇ, ਪੇਟ ਤੇ ਲੱਗੀਆਂ, ਮੱਥੇ ਤੇ
ਮੈਂ ਤੇ ਬੇਟੀ ਨੂੰ ਛੱਡਣ ਆਇਆ ਵਾਂ ਇੱਥੇ ਲਾਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਲੱਗੀਆਂ।
ਮੇਰੇ।
ਹਾਂਜੀ ਸਾਹਿਬ, ਆਪਣਾ ਨਾਮ ਦੱਸ ਕੇ ਜੀ।
ਸਰ, ਮੇਰਾ ਨਾਮ ਅਨਿਲ ਕੁਮਾਰ।
ਹਾਂਜੀ।
ਸਰ, ਮੈਂ ਮੌਕੇ ਤੋਂ ਗੱਡੀ ਲੈ ਕੇ ਲੰਘਣ ਡਿਆ ਹਾਂ।
ਅੱਛਾ ਜੀ।
ਸਰ, ਮੈਂ ਵੇਖਿਆ ਵੀ ਇੱਧਰੋਂ ਇੱਕ ਆ ਵਾਈਟ ਰੰਗ ਦੀ ਆ ਗੱਡੀ ਆ ਰਹੀ ਹੈ ਰੈਪੀਡੋ, ਇਹਨੇ ਘੱਟੋ ਘੱਟ ਵੀ 120 30 ਦੀ ਸਪੀਡ ਤੇ ਹੋਣਾ ਵਾ, ਫੁੱਲ ਸ਼ਰਾਬ ਨਾਲ ਰੱਜਿਆ ਸੀ।
ਅੱਛਾ।
ਸਰ, ਉਹਨੇ ਉੱਥੋਂ ਆ ਗੱਡੀ ਦੂਜੀ ਜਿਹੜੀ ਆ ਸਾਡਾ ਭਰਾ ਇਹ ਜਾਣਦਿਆ ਸੀ, ਇਹਦੇ ਵਿੱਚ ਤਿੰਨ ਬੱਚੇ, ਚਾਰ ਬੱਚੇ, ਨਾਲ ਉਹ ਮੇਰਾ ਇੱਕ ਵੀਰ ਛੋਟਾ ਚਲਾਉਂਦਿਆ ਸੀ, ਇੱਕ ਹੋਰ ਭਾਜੀ, ਸਾਰੇ ਆਪਣੇ ਗੁਰਸਿੱਖ ਬੰਦੇ ਨਾਮਦਾਮ ਵਾਲੇ। ਸਰ, ਉਹਨਾਂ ਨੇ ਪੀਤੀ ਚ ਐਡੀ ਤੇਜ਼ ਆ ਮੋੜ ਵੇਖੋ, ਆ ਮੋੜ ਆ ਹਾਈਵੇ ਤੋਂ, ਉਹਨਾਂ ਚੁੱਕ ਕੇ ਗੱਡੀ ਉੱਥੋਂ ਮਾਰੀ ਆ ਤੇ ਇੱਥੇ ਆ ਗਈ ਆ। ਸਰ, ਇੱਕ ਗੁੜੀਆਂ ਦੀ ਲੱਤ ਆ ਜਿਹੜੀ ਉਹ ਬਿਲਕੁਲ ਮਤਲਬ ਐ ਹੋਈ ਆ ਥੋੜ੍ਹੀ, ਚਲੋ ਉਹਦੀ ਹੱਡੀ ਮਹਾਰਾਜ ਸੁੱਖ ਰੱਖੇ, ਬਚਾ ਰੱਖੇ।
ਟਾਰੀ ਰੋਡ ਹੈ,
ਬੱਚਿਆਂ ਦੇ ਇੱਥੇ ਵੀ ਸੱਟ ਲੱਗੀ ਆ। ਸਾਡਾ ਜਿਹੜਾ ਡਰਾਈਵਰ ਭਰਾ ਸੀ, ਉਹਦਾ ਵੀ ਉਹਨਾਂ ਬੁਰਾ ਬੁਰਾ ਹਾਲ ਕੀਤਾ। ਜਿਹੜਾ ਡਰਾਈਵਰ ਸੀ ਭਾਜੀ, ਦੂਜੇ ਬੰਦੇ ਨੇ ਮੌਕੇ ਤੋਂ ਜਾਣ ਕੇ ਭਜਾਇਆ ਕਿਉਂਕਿ ਉਹਦੇ ਤੇ ਪੈਰ ਨਹੀਂ ਲੱਗਣ ਦੇ ਸੀ ਥੱਲੇ,
ਡਰਿੰਕ
ਪੈਰ ਨਹੀਂ ਲੱਗ ਰਹੇ।
ਇੰਨੀ ਜ਼ਿਆਦਾ ਡਰਿੰਕ ਕੀਤੀ ਉਹਨੇ।
ਕੀਤੀ ਹੈ ਜੀ?
ਡਰਿੰਕ ਕੀਤੀ,
ਗੱਡੀ ਦੇ ਵਿੱਚ ਵੀ ਮਿਲੀ ਹੈ ਸ਼ਰਾਬ?
ਗੱਡੀ ਦੇ ਵਿੱਚ ਬੋਤਲਾਂ ਪਈਆਂ ਭਾਜੀ, ਬੋਤਲਾਂ ਖਾਲੀ ਪਈਆਂ ਵਾ,
ਬੋਤਲਾਂ ਪਈਆਂ ਜੀ।
ਤੇ
ਪਾਣੀ ਪਿਆ, ਭੁਜੀਆ ਪਿਆ ਜੇ, ਇਸ ਤੋਂ ਵੱਧ ਕੀ ਹੋ ਸਕਦਾ?
ਕੀ ਕੰਡੀਸ਼ਨ ਕੀ ਆ ਜੀ ਜਿਹੜੇ ਉਹ ਦੂਸਰੇ ਐਕਸੀਡੈਂਟ ਜਿਨ੍ਹਾਂ ਦੀ ਗੱਡੀ ਦਾ ਕੀਤਾ, ਉਹਨਾਂ ਤੇ ਕੀ ਕੰਡੀਸ਼ਨ ਹੈ?
ਸਰ ਵੇਖੋ, ਉਹਨਾਂ ਨੂੰ ਤੇ ਹਸਪੀਟਲ ਭੇਜਿਆ ਜੇ। ਉਹ ਵੀ ਇੱਕ ਵੀਰ ਰਾਹਗੀਰ ਸੀ, ਉਹਨੇ ਬਲੈਰੋ ਤੇ ਆਇਆ, ਉਹਨੇ ਉਸੇ ਵੇਲੇ ਜਦੋਂ ਵੇਖਿਆ ਵਾ ਵੀ ਹਾਲ ਮਾੜਾ ਵਾ ਤੇ ਪਾ ਕੇ ਗੱਡੀ ਤੇ ਅਰੋੜਾ ਹਸਪੀਟਲ ਲੈ ਗਿਆ। ਹੁਣ ਤੇ ਇਹਦੇ ਵਿੱਚ ਦੋ ਜਣੇ ਸੀ, ਦੋਵੇਂ ਡਰਿੰਕ ਕੀਤੀ ਫੁੱਲ।
ਤੇ ਇਹ ਗੱਡੀ ਦੇ ਵਿੱਚ ਕਿੰਨੇ ਸਵਾਰ ਸੀ ਜੀ?
ਇੱਕ ਫੜਿਆ ਗਿਆ ਵਾ, ਦੂਜਾ ਜਿਹੜਾ ਡਰਾਈਵਰ ਸੀ ਚਲਾਉਣ ਦਿਆ ਉਹ ਭੱਜ ਗਿਆ ਵਾ, ਇੱਕ ਜਣਾ ਫੜਿਆ ਗਿਆ।
ਪੁਲਿਸ ਆ ਗਈ ਹੈ ਜੀ?
ਹਾਂਜੀ ਭਾਜੀ, ਪੁਲਿਸ ਮੌਕੇ ਤੇ ਆਏ ਆ, ਉਹ ਆਪਣੀ
ਨਹੀਂ ਨਹੀਂ ਵੀਰ ਜੀ, ਬੇਨਤੀ ਸੁਣਿਓ,
ਨਾਲ ਹੀ ਥਾਣਾ ਜੀ।
ਦੋ। ਹਾਂਜੀ ਹਾਂਜੀ ਭਾਈ।
ਮੈਂ ਤੁਹਾਨੂੰ ਦੱਸਦਾ
ਆ ਭਾਜੀ ਵੀ ਨਾਲ ਮੌਕੇ ਤੇ ਸੀ।
ਹਾਂਜੀ ਹਾਂਜੀ ਭਾਜੀ।
ਵੀਰ ਜੀ, ਬੇਨਤੀ ਸੁਣੋ, ਕੋਈ ਪੁਲਿਸ ਨਹੀਂ ਆਈ। ਸਾਹਮਣੇ ਉਹ ਜਿਹੜੀ ਗੱਡੀ ਹੁਣ ਖੜੀ ਆ ਨਾ, ਇਦਾਂ ਗੱਡੀ ਖੜੀ ਸੀ, ਉਹਨਾਂ ਵੇਖ ਕੇ ਜਦੋਂ
ਹਾਂਜੀ ਹਾਂਜੀ।
ਪੁਲਿਸ ਵਾਲੇ ਹੁਣ ਆਏ ਆ।
ਐਕਸੀਡੈਂਟ ਗੱਡੀ ਵੇਖ ਕੇ ਨਾ, ਐਕਸੀਡੈਂਟ ਵੇਖ ਕੇ ਨਿਕਲ ਗਿਆ, ਕੋਈ ਨਹੀਂ ਆਇਆ। ਉੱਥੇ ਮੌਜੂਦਾ ਇੱਕ ਕੋਈ ਹਵਾਲਦਾਰ ਕੋਈ ਖੜਾ ਸੀਗਾ, ਮੈਂ ਉਹਦੇ ਕੋਲ ਗਿਆ, ਮੈਂ ਕਿਹਾ ਵੀਰੇ ਐਕਸੀਡੈਂਟ ਹੋਇਆ ਤੇ ਤੂੰ ਇੱਥੇ ਆ ਕੇ ਦੇਖ। ਉਹਨੇ ਮੈਨੂੰ ਇਹ ਜਵਾਬ ਦਿੱਤਾ ਕਿ ਇਹ ਏਰੀਆ ਸਾਡੇ 'ਚ ਨਹੀਂ ਆਉਂਦਾ। ਹਾਲਾਂਕਿ ਤੇਰੇ ਏਰੀਏ 'ਚ ਨਹੀਂ ਆਉਂਦਾ, ਤੇਰੇ ਏਰੀਏ ਦੇ ਵਿੱਚ, ਪਰ ਇਨਸਾਨੀਅਤ ਦੇ ਨਾਤੇ ਤੇ ਤੁਸੀਂ ਆਓ।
ਇਨਸਾਨੀ ਨਾਤੇ
ਸਰ, ਅਸੀਂ ਵੀ ਇਨਸਾਨੀਅਤ ਨਾਤੇ ਖਲੋਤੇ ਹਾਂ।
ਭਾਜੀ, ਉਹਦੇ ਵਿੱਚ ਲਾਈਵ ਟੈਲੀਕਾਸਟ ਚੱਲਿਆ ਵਾ। ਉਹਨੂੰ ਮੈਂ ਇਹ ਗੱਲ ਕਿਹਾ ਕਿ ਤੇਰਾ ਏਰੀਆ ਨਹੀਂ ਬੰਦਾ, ਤੂੰ ਲਾਈਵ ਕੋਈ ਇਨਸਾਨੀਅਤ ਦੇ ਨਾਤੇ ਲੈ, ਇੰਨੀ ਜਨਤਾ ਖੜੀ ਹੋ ਗਈ ਆ ਇਨਸਾਨੀਅਤ ਦੇ ਨਾਤੇ, ਪਰ ਤੂੰ ਵੀ ਕੁਛ ਖੜ।
ਹੁਣ ਆਈ ਆ ਪੁਲਿਸ ਜੀ? ਹੁਣ ਆ ਗਈ।
ਹੁਣ ਆਏ ਆ, ਹੁਣ ਆ ਕੇ ਚੈੱਕ ਕਰਨ ਦੇ ਜੇ।
ਹੁਣ ਆ ਗਏ ਜੀ।
ਹਾਂਜੀ।
ਪਰ ਇਹਨਾਂ ਬੰਦਿਆਂ ਨੇ ਭਾਜੀ ਉਹਨਾਂ ਦਾ ਪਰਿਵਾਰ ਹਿਸਾਬ ਨਾਲ ਡੈੱਡ ਕੀਤਾ ਹੋਇਆ ਵਾ, ਪੂਰਾ ਡੈੱਡ ਕੀਤਾ ਹੋਇਆ, ਪੂਰੇ ਇੰਜਣ।
ਸਰ, ਪੂਰੇ ਇੰਜਰਡ ਹੈਗੇ ਆ, ਐਮਰਜੈਂਸੀ 'ਚ ਆ
ਮੇਰੇ ਹਿਸਾਬ ਨਾਲ ਤੇ ਭਾਈ ਸਾਰੇ ਮੇਰੇ 50 ਚੋਂ 100 ਚੋਂ ਨਾ 50% ਚਾਂਸ ਹੋਣੇ ਸਭ ਦੇ ਬੱਚਿਆਂ ਦੇ, ਛੋਟੇ ਛੋਟੇ ਬੱਚੇ ਸੀਗੇ, ਚਾਰ ਬੱਚੇ ਉਹਨਾਂ ਦੇ।
ਬੱਚੇ ਸਾਰੇ। ਬਹੁਤ ਜ਼ਿਆਦਾ ਬੁਰਾ ਉਹਨਾਂ ਨੇ ਗੱਡੀ ਮਾਰੀ ਆ। ਤੁਸੀਂ ਬਾਕੀ ਮੌਕਾ ਵਾਰਦਾਤ ਵੇਖ ਹੀ ਲਈ ਹੈ।
ਬਾਕੀ ਤੂੰ ਮੇਰਾ ਵੀਰ ਸਿਆਣਾ, ਖੁਦ ਸਿਆਣਾ, ਤੂੰ ਵੀ ਚੈੱਕ ਕਰ ਸਕਦਾ ਮੇਰਾ ਭਰਾ।
ਠੀਕ ਹੈ।
ਇੱਕ ਬੰਦਾ ਇਹਨਾਂ ਨੇ ਭਜਾਤਾ ਜੇ, ਇੱਕੋ ਇਹਨਾਂ ਦਾ ਮੁੰਡਾ ਸੀ ਮੌਕੇ ਦੇ ਵਿੱਚ, ਉਹਨੂੰ ਵੀ ਦੋ ਤਿੰਨ ਬੋਤਲਾਂ ਕੱਢੀਆਂ ਨਾਲ ਇਹਨਾਂ ਨੇ ਤੋਂ ਵਿੱਚੋਂ ਬਾਅਦ 'ਚ।
ਓਕੇ ਜੀ, ਓਕੇ।
ਸਰ, ਇਹ ਅੱਜ ਕੱਲ੍ਹ ਦੇ ਮਾਂ ਪਿਓ ਨੂੰ ਵੇਖਣਾ ਚਾਹੀਦਾ ਵਾ, ਜਿਹੜੇ ਹਿਸਾਬ ਨਾਲ ਤੁਸੀਂ
ਮੇਰਾ ਵੀਰ ਇੱਕ ਬੇਨਤੀ ਕਰੀ,
2 ਮਿੰਟ।
ਬੱਚਿਆਂ ਨੂੰ ਗੱਡੀਆਂ ਦੇ ਕੇ ਜਵਾਨ ਦੇ ਕੇ ਬੱਚਿਆਂ ਨੂੰ ਤੋਰ ਦਿੰਦੇ ਜੇ, ਇੰਨਾ ਤੇ ਵੇਖੋ ਵੀ ਉਹ ਕੀ ਗੱਡੀ ਚਲਾਉਣ ਦੇ ਕਾਬਲ ਹੈਗਾ ਵਾ।
ਖਿੱਚ ਕੇ ਚਲਾਈ।
ਕਾਬਲ ਹੈ ਕਿ ਨਹੀਂ ਹੈ?
ਠੀਕ ਹੈ।
ਤੁਸੀਂ ਉਹਨੂੰ ਇੰਨੇ ਪੈਸੇ ਦੇ ਕੇ ਸ਼ਰਾਬਾਂ ਪਿਆ ਕੇ ਖੁੱਲ੍ਹ ਦਿੱਤੀਆਂ ਵਾ।
ਸ਼ਰਾਬਾਂ ਨਸ਼ੇ ਕਰ।
ਕਿੰਨੀ ਕੁ ਉਮਰ ਸੀ ਜਿਹੜੇ ਗੱਡੀ ਚਲਾਉਂਦੇ ਸੀ?
ਸਰ, ਜਿਹੜੇ ਗੱਡੀ ਚਲਾਉਂਦੇ ਉਹਦੀ ਉਮਰ ਵੀ 22 23 ਸਾਲ ਹੋ ਗਈ,
ਹਾਂ,
30 32 ਸਾਲ, ਇੰਨਾ ਕੋਈ 30 32 ਸਾਲ ਇੰਨਾ ਹੈ।
ਠੀਕ ਹੈ ਭਾਈ, ਓਕੇ ਓਕੇ ਜੀ।
ਸ਼ੁਕਰੀਆ ਭਾਜੀ, ਸਾਨੂੰ ਇਨਸਾਫ ਚਾਹੀਦਾ ਵਾ।
ਬਹੁਤ।
ਹਾਂਜੀ ਜਨਾਬ, ਐਕਸੀਡੈਂਟ ਹੋਇਆ, ਕੀ ਹੋਇਆ ਜੀ ਸਾਰਾ ਦੱਸ ਦਿਓ।
ਵੇਖਣ ਦੇ ਵੀ ਜੀ, ਵੇਖਣ ਦੇ ਅਸੀਂ ਹੁਣੇ ਆਏ ਮੌਕੇ ਤੇ।
ਅੱਛਾ।
ਵੇਖਣ ਦੇ ਜੋ ਹੈਗਾ ਅਸਲੀਅਤ ਉਹ ਕਰਾਂਗੇ ਆਪਾਂ।
ਉਹ ਕੋਈ ਗੱਡੀਆਂ ਗੁੱਡੀਆਂ ਦਾ ਆਪਸ ਚ ਕਿੱਥੇ ਕੋਈ ਐਕਸੀਡੈਂਟ ਹੈ, ਦੱਸ ਦਿਓ ਜੀ।
ਗੱਡੀ ਇੰਡੀਆ ਕਿਹੜੀ ਹੋਇਆ ਵਾ।
ਇੰਡੀਆ ਗੇਟ ਦੋ ਕਾਰਾਂ ਆਪਸ ਚ ਜੀ?
ਹਾਂ, ਕਾਰਾਂ ਕਾਰਾਂ ਦੋ ਆਪਸ ਵਿੱਚ ਵੱਜੀਆਂ।
ਕਿੰਨੇ ਜ਼ਖਮੀ ਹੋਏ, ਪਤਾ ਲੱਗਾ ਅਜੇ ਤੱਕ?
ਪਤਾ ਨਹੀਂ, ਇਹ ਤੇ ਮੌਕੇ ਤੇ ਪਹੁੰਚੇ ਹੀ ਆ, ਵੇਖਦੇ ਆ ਨਾ, ਘਲਾਤੇ ਨਾ, ਦਾਖਲ ਕਰਾਤੇ ਇਹਨਾਂ ਨੇ ਜਾ ਕੇ।
ਤੇ ਪ੍ਰਾਈਵੇਟ ਹਸਪੀਟਲ ਦਾਖਲ ਕਰਾਏ ਜੀ ਕਿਤੇ?
ਪਤਾ ਨਹੀਂ, ਇਹ ਸਾਡੇ ਆਉਣ ਤੋਂ ਪਹਿਲਾਂ ਘਲਾਤੇ ਇਹਨਾਂ ਨੇ।
ਤੁਹਾਡੇ ਆਉਣ ਤੋਂ ਪਹਿਲਾਂ ਹੀ।
ਹਾਂ, ਪਹਿਲਾਂ ਘਲਾਤੇ।
ਤੇ ਗੱਡੀ 'ਚ ਸ਼ਰਾਬ ਸ਼ਰੂਬ ਦੀਆਂ ਬੋਤਲਾਂ ਵੀ ਮਿਲੀਆਂ ਜੀ?
ਕੋਈ ਨਹੀਂ, ਉਹ ਵੀ ਵੇਖਣ ਦੇ ਮੌਕੇ ਤੇ ਪਹੁੰਚੇ ਆ ਜੀ, ਵੇਖਦੇ ਸਾਰਾ ਹਿਸਾਬ ਕਿਤਾਬ ਵੇਖਦੇ, ਜੋ ਅਸਲੀਅਤ ਉਹ ਕਾਰਵਾਈ ਕਰ ਦਿੰਦੇ, ਕੋਈ ਗੱਲ ਨਹੀਂ।
ਧੰਨਵਾਦ ਜੀ, ਧੰਨਵਾਦ।